ਡੇਰਾਬੱਸੀ ਤਹਿਸੀਲ ਕੰਪਲੈਕਸ ਵਿੱਚ ਕਰੋੜਾਂ ਰੁਪਏ ਖਰਚ ਕਰਕੇ ਨਵੀਨੀਕਰਨ ਦੇ ਕਾਰਜਾਂ ਵਿੱਚ ਕੰਪਲੈਕਸ ਵਿੱਚ ਚੱਲ ਰਹੀ ਆ ਅਦਾਲਤਾਂ ਦੇ ਕਮਰਿਆਂ ਦਾ ਰੰਗ ਰੋਗਨ ਅਤੇ ਨਵੀਨੀਕਰਨ ਦਾ ਕਾਰਜ ਨਾ ਕਰਾਉਣਾ ਸਥਾਨਕ ਪ੍ਰਸ਼ਾਸਨ ਲਈ ਕਈ ਗੁਣਾ ਮਹਿੰਗਾ ਪੈ ਗਿਆ। ਜਿੱਥੇ ਮਾਣਯੋਗ ਹਾਈ ਕੋਰਟ ਵੱਲੋਂ ਸਤਾਰਾਂ ਜਨਵਰੀ ਤੱਕ ਐਸਡੀਐਮ ਦਫ਼ਤਰ ਖਾਲੀ ਕਰਨ ਦੇ ਹੁਕਮਾਂ ਦੀ ਪਾਲਣਾ ਕਰਨ ਲਈ ਦਫ਼ਤਰ ਖਾਲੀ ਕਰਨ ਦਾ ਕੰਮ ਲਗਭਗ ਮੁਕੰਮਲ ਹੋ ਗਿਆ ਹੈ, ਉੱਥੇ ਹੀ ਲੋਕੀ ਖੱਜਲ ਖੁਆਰ ਨਾ ਹੋਣ ਇਸ ਦੇ ਲਈ ਐਸਡੀਐਮ ਦਫ਼ਤਰ ਨੂੰ ਤਬਦੀਲ ਕਰਨ ਲਈ ਸਭ ਤੋਂ ਢੁਕਵੀਂ ਥਾਂ ਫਿਲਹਾਲ ਵਾਰਡ ਨੰਬਰ ਅਠਾਰਾਂ 'ਚ ਸਥਿਤ ਅੰਬੇਡਕਰ ਭਵਨ 'ਚ ਤਬਦੀਲ ਕਰਨ ਦਾ ਕਾਰਜ ਸ਼ੁਰੂ ਕਰ ਦਿੱਤਾ ਹੈ, ਜਿੱਥੇ ਕਿ ਐਸਡੀਐਮ ਦਫ਼ਤਰ ਦਾ ਕਾਫੀ ਸਮਾਨ ਭੇਜ ਦਿੱਤਾ ਗਿਆ ਹੈ। ਜਾਣਕਾਰੀ ਅਨੁਸਾਰ ਡੇਰਾਬੱਸੀ ਤਹਿਸੀਲ ਕੰਪਲੈਕਸ ਦੀ ਪਹਿਲੀ ਮੰਜ਼ਿਲ ਤੇ ਸਥਿਤ ਐਸਡੀਐਮ ਦਫ਼ਤਰ, ਡਰਾਈਵਿੰਗ ਲਾਇਸੈਂਸ ਐਸਡੀਐਮ ਅਦਾਲਤ, election branch, bill branch, ਫੁੱਟਕਲ branch, ਕਾਨੂੰਗੋ record room ਅਤੇ ਮਾਲ ਰਿਕਾਰਡ ਸਮੇਤ ਐਸਡੀਐਮ ਅਮਲਾ, ਗਰਾਊਂਡ ਫਲੋਰ ਤੇ ਦੋਵੇਂ ਤਹਿਸੀਲਦਾਰ ਦੇ ਦਫ਼ਤਰ ਖਾਲੀ ਕਰਨ ਦਾ ਕਾਰਜ ਜੰਗੀ ਪੱਧਰ ਤੇ ਚੱਲ ਰਿਹਾ ਹੈ, ਜਿਸ ਕਰਕੇ ਹੁਣ ਇੱਕ ਛੱਤ ਹੇਠ ਮਿਲ ਰਹੀ ਲੋਕਾਂ ਨੂੰ ਪ੍ਰਸ਼ਾਸਨਿਕ ਸੁਵਿਧਾ ਬੰਦ ਹੋ ਜਾਣਗੀਆਂ, ਕਿਉਂਕਿ ਤਹਿਸੀਲ ਬਾਹਰਲੇ ਕੰਪਲੈਕਸ ਵਿੱਚ ਸ਼ਿਫਟ ਹੋਣਗੇ ਅਤੇ ਐਸਡੀਐਮ ਅਮਲਾ ਗੁਰੂ ਹਰਕ੍ਰਿਸ਼ਨ ਸਕੂਲ ਨੇੜੇ ਅੰਬੇਦਕਰ ਭਵਨ ਵਿੱਚ ਤਬਦੀਲ ਹੋ ਗਿਆ ਹੈ। ਇੱਥੇ ਇਹ ਵੀ ਦੱਸਣਯੋਗ ਹੈ ਕਿ ਅਧਿਕਾਰੀਆਂ ਨੂੰ ਬੈਠਣ ਲਈ ਫਿਲਹਾਲ ਕੋਈ ਢੁਕਵੀਂ ਜਗ੍ਹਾ ਨਾ ਹੋਣ ਕਾਰਨ ਅਧਿਕਾਰੀ ਜ਼ਿਆਦਾਤਰ ਇੱਧਰ ਤੋਂ ਉੱਧਰ ਘੁੰਮਦੇ ਹੋਏ ਨਜ਼ਰ ਆ ਰਹੇ ਹਨ। ਭਾਵੇਂ ਕਿ ਐਸਡੀਐਮ ਦਫ਼ਤਰ Shifting ਦਾ ਕੰਮ ਜੰਗੀ ਪੱਧਰ ਤੇ ਚੱਲ ਰਿਹਾ ਹੈ, ਪਰ ਜੇ ਆਮ ਜਨਤਾ ਦੀ ਗੱਲ ਕਰੀਏ ਤਾਂ ਆਮ ਜਨਤਾ ਨੂੰ ਕਾਫੀ ਖੱਜਲ ਖਵਾਰ ਹੋਣਾ ਪੈ ਰਿਹਾ ਹੈ।